ਸਬਸਕ੍ਰਾਈਬ ਕਰੋ ਵਿਸ਼ਵ ਪੰਜਾਬੀ ਟੀਵੀ ਚੈਨਲ ਨੂੰ ਅਤੇ ਸਾਡੇ ਲੇਟੈਸਟ ਵੀਡੀਓਜ਼ ਨੂੰ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਨੂੰ ਦਬਾਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੈਂਡੀ ਗਿੱਲ Vishav T V ਤੇ ਆਪ ਜੀ ਦਾ ਸਵਾਗਤ ਕਰਦਾ ਹਾਂ ਅਤੇ ਦੱਸਣਾ ਚਾਹੁੰਦਾ ਹਾਂ ਕਿ ਪ੍ਰਸ਼ਾਸਨ ਆਖਰ ਝੁਕ ਹੀ ਗਿਆ। ਦੋਸਤੋ, ਝੁਕ ਹੀ ਗਿਆ। ਕਿਹਦੇ ਅੱਗੇ ਝੁਕਿਆ? ਜਿਹੜੇ ਲੋਕ ਵਿਸ਼ਵਾਮਿੱਤਰ ਸੇਖੜੀ ਮਾਰਗ ਤੇ ਬਟਾਲਾ 'ਚ ਅਠਤਾਲੀ ਘੰਟੇ ਦਾ ਅਲਟੀਮੇਟਮ ਦੇ ਕੇ ਬੈਠੇ ਸੀ, ਉਹਨਾਂ ਦੇ ਰੋਸ, ਉਹਨਾਂ ਦੇ ਰੋਹ ਅੱਗੇ ਆਖਰ ਪ੍ਰਸ਼ਾਸਨ ਝੁਕ ਗਿਆ। ਦੋਸਤੋ, ਇਸ ਤੋਂ ਪਹਿਲਾਂ ਕਿ ਅਸੀਂ ਪ੍ਰਸ਼ਾਸਨ ਨੇ ਕੀ ਕਿਹਾ, ਲੋਕਾਂ ਨੇ ਉੱਥੇ ਕੀ ਕਿਹਾ, ਉਹਦੇ ਬਾਰੇ ਅਗਲੀ ਗੱਲ ਕਰੀਏ, ਆਓ ਤੁਹਾਨੂੰ ਦੱਸਦੇ ਹਾਂ ਕਿ ਅਠਤਾਲੀ ਘੰਟੇ ਵਾਲਿਆਂ ਦਾ ਜੋਸ਼ ਕਿਸ ਤਰ੍ਹਾਂ ਉਬਾਲੇ ਮਾਰ ਰਿਹਾ ਸੀ ਅਤੇ ਉਹਨਾਂ ਨੇ ਕੀ ਕਿਹਾ।
ਅਸ਼ਵਨੀ ਕੁਮਾਰ ਸੇਖੜੀ, ਅਸ਼ਵਨੀ ਕੁਮਾਰ ਸੇਖੜੀ, ਨਰੇਸ਼ ਮਹਾਜਨ, ਨਰੇਸ਼ ਮਹਾਜਨ।
ਸੀਵਰੇਜ ਬੋਰਡ ਮੁਰਦਾਬਾਦ, ਸੀਵਰੇਜ ਬੋਰਡ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬੋਲੇ ਬੋਲੇ ਸੋ ਨਿਹਾਲ। ਆ ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ।
Sewer board, sewer board, sewer board. ਜੇ ਇਹ ਸਹੀ ਦਿੰਦੇ ਰਿਹਾ ਤੇ ਅੱਜ ਅਸੀਂ ਬੋਰਡ ਵੀ ਤੋੜ ਦੇਣਾ ਹੈ। ਮੁੜ ਕੇ ਸੇਖੜੀ ਨੇ ਜੋ ਕਰਨਾ ਕਰ ਲਿਆ, ਜਿਹੜਾ ਪਰਚੇ ਸਾਡੇ ਹੋ ਜਾਣ, ਕੋਈ ਗੱਲ ਨਹੀਂ। ਵੇਖੋ ਜੀ, ਅਸੀਂ ਇੰਨੇ ਦੁਖੀ, ਪਹਿਲਾਂ ਗਾਰਾ ਵੱਜੂਗਾ ਕਿ ਮਾਮਾ ਕਰਾ ਲਾ ਪਰਚੇ ਹੁਣ ਹਟਦੇ, ਇੱਕ ਪਰਚੇ ਨੂੰ ਜਿੰਨੇ ਮਰਜ਼ੀ ਪਰਚੇ ਕਰਾਏ ਤੇ ਐਸਡੀਐਮ ਦੇ ਦਫ਼ਤਰ ਦੇ ਵਿੱਚ ਸਾਰਾ ਗਾਰਾ ਉੱਥੇ ਸੁੱਟਿਆ ਜਾਊਗਾ। ਜੇ ਅੱਜ ਸਾਡੀਆਂ ਮੰਗਾਂ ਪੂਰੀਆਂ ਕਰ ਲੈਂਦੇ ਨੇ ਤੇ ਸਭ ਤੋਂ ਵਧੀਆ ਆ। ਜੇ ਇਹਨਾਂ ਨਾ ਕੁਛ ਕੀਤਾ ਤੇ ਅਸ਼ਵਨੀ ਸੇਖੜੀ ਦੇ ਘਰ ਪੂਰੀ ਟਰਾਲੀਆਂ ਭਰ ਭਰ ਕੇ ਉੱਥੇ ਸੁੱਟਿਆ ਜਾਊਗਾ ਸਾਰਾ ਪਾਣੀ, ਭਾਵੇਂ ਸਾਡਾ ਰੁਪਈਏ ਲੱਖਾਂ ਲੱਗ ਜਾਣ।
ਆ ਇਹਨਾਂ ਨੇ ਗੰਭੀਰਤਾ ਨਾਲ ਨਾ ਲਿਆ ਆ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਆ, ਤੇ ਅਸੀਂ ਅਸੀਂ ਸਾਰੇ, ਸਾਡੇ ਕੋਲ ਕੋਈ ਟਾਈਮ ਦੀ ਕਮੀ ਨਹੀਂ ਹੈਗੀ। ਆ ਸਾਰੀਆਂ ਭੈਣਾਂ, ਸਾਰੇ ਵੀਰ ਹੁਣੇ ਇੱਥੋਂ ਗਾਰਾ ਚੁੱਕਾਂਗੇ ਤੇ ਗਾਰਾ ਚੁੱਕ ਕੇ ਤੇ ਕਮੇਟੀ ਘਰ ਦੇ ਬਾਹਰ ਉਹਦੇ ਦਫ਼ਤਰ ਦੇ ਵਿੱਚ ਸੁੱਟ ਕੇ ਆਵਾਂਗੇ, ਜਿਹੜਾ ਪ੍ਰਧਾਨ ਤੇ ਈਓ ਆ ਜਿਹੜਾ ਹੁਣੇ ਹੀ। ਜੇਕਰ ਇਹਨਾਂ ਨੇ ਸਾਡੀ ਗੱਲ ਨੂੰ ਗੰਭੀਰਤਾ ਨਾਲ ਨਾ ਲਿਆ।
ਅਜੇ ਤੱਕ ਇੰਨੇ ਬੇਸ਼ਰਮ ਹੋ ਗਏ ਨੇ, ਸਰਕਾਰ ਇੰਨੀ ਬੇਸ਼ਰਮ ਆ। ਉਹ ਲਟੇਰਿਓ ਚੋਰੋ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਲਟੇਰਿਓ, ਟੈਕਸ ਸਾਡਾ ਖਾਣ ਡਏ ਜੇ। ਆ ਅਸੀਂ ਵਿਚਾਰੇ ਗਰੀਬਾਂ ਵਾਸਤੇ ਹਸਪੀਟਲ ਬਣਾ ਰਹੇ ਆ, ਇਹਦਾ ਕੋਈ ਸਮਾਨ ਲੈਣਾ ਹੋਏ ਤਾਂ ਜੀਐਸਟੀ ਪਹਿਲਾਂ ਲੈਂਦੇ ਜੇ।
ਵਾ। ਅਸੀਂ ਗੱਲ ਕਰਦੇ ਆ ਧਰਮਪੁਰਾ ਕਲੋਨੀ ਦੀ, ਅਸੀਂ ਗੱਲ ਕਰਦੇ ਆ ਬਟਾਲੇ ਦੀ। ਬਟਾਲੇ ਦਾ ਹਾਲ ਇਹਨਾਂ ਨੇ ਕੀ ਕੀਤਾ? ਗੁਰੂਆਂ ਦੀ ਧਰਤੀ ਅਚਲੇਸ਼ਵਰ ਸਾਹਿਬ, ਜਿੱਥੇ ਦੂਰੋਂ ਦੂਰੋਂ ਲੋਕ ਆਉਂਦੇ ਆ। ਅਸੀਂ ਹੈਦਰਾਬਾਦ ਤੱਕ ਗਏ, ਉੱਥੇ ਵੀ ਲੋਕੀ ਕਹਿੰਦੇ ਬਟਾਲੇ ਜਾਣ ਨੂੰ ਬੜਾ ਦਿਲ ਕਰਦਾ ਹੈ, ਲੇਕਿਨ ਉੱਥੇ ਦੇ ਪਾਣੀ ਗੰਦ ਤੋਂ ਦੇਖ ਕੇ ਹੱਥ ਜੋੜਦੇ ਆ, ਵਾਹਿਗੁਰੂ ਨਾਨਕ ਪਾਤਸ਼ਾਹੀ ਦੀ ਧਰਤੀ ਦਾ ਤੁਸੀਂ ਲੋਕਾਂ ਨੇ ਇੰਨਾ ਬੁਰਾ ਹਾਲ ਕੀਤਾ, ਸਾਡੀ ਬੇਇੱਜ਼ਤੀ ਕਰਕੇ ਰੱਖ ਦਿੱਤੀ। ਮੈਂ ਐਲਾਨ ਕਰਦੀ ਆ, ਜਦ ਤੱਕ ਇਹ ਸਾਰੇ ਪੁਲਿਸ ਕਮਿਸ਼ਨਰ ਖੜੇ ਆ ਇੱਥੇ, ਹੀ ਉਹਨੂੰ ਸੱਦੋ। ਇੱਥੇ ਸਾਰੇ ਬੰਦੇ ਜਿਹੜੇ ਕਿ ਜ਼ਿੰਮੇਵਾਰ ਆ ਇਸ ਨੂੰ ਠੀਕ ਕਰਾਉਣ ਦੇ, ਉਹਨਾਂ ਨੂੰ ਸੱਦਾ ਦਿੱਤਾ ਜਾਵੇ। ਇੱਥੇ ਐਸਡੀਐਮ ਸਾਹਿਬ ਆਉਣ, ਸਾਡੀ ਗੱਲ ਸੁਣਨ, ਨਹੀਂ ਤੇ ਅਸੀਂ ਵੀ ਇੱਥੇ ਹੀ ਬੈਠੇ ਆ, ਭਾਵੇਂ ਸਾਨੂੰ ਰਾਤ ਪੈ ਜੇ ਅਸੀਂ।
ਬਟਾਲਾ ਪ੍ਰਸ਼ਾਸਨ ਮੁਰਦਾਬਾਦ, ਬਟਾਲਾ ਪ੍ਰਸ਼ਾਸਨ ਮੁਰਦਾਬਾਦ।
ਜੇ ਮਾਮਾ ਤੂੰ ਹਰਿਆ ਆ ਤੇ ਜਾਖੜ ਤੇ ਜਿੱਤਿਆ ਨਾ ਇੱਥੋਂ, ਤੇ ਹੁਣ ਜਾਖੜ ਹੀ ਮਰ ਗਿਆ ਆ। ਵੀਹ ਹਜ਼ਾਰ ਵੋਟ ਤੇ ਜਿੱਤ ਕੇ ਗਿਆ ਇੱਥੋਂ, ਤੇ ਜਾਖੜ ਨੇ ਕਿਤੇ ਸਾਡੇ ਨਾਲ ਸੰਪਰਕ ਨਹੀਂ ਕੀਤਾ, ਕੋਈ ਫੋਨ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਬੜੀ ਮਾੜੀ ਗੱਲ ਆ ਬਟਾਲੇ ਵਾਸਤੇ ਕਿ ਇਹ ਕਮੀਨੇ ਵੋਟਾਂ ਲੈ ਜਾਂਦੇ ਸਾਡੇ ਕੋਲ ਤੇ ਮੁੜ ਕੇ ਵਾਪਸ ਨਹੀਂ ਆਉਂਦੇ। ਤੇ ਜਾਖੜ ਨੂੰ ਲਾਹਨਤ ਪਾਉਣੀ ਆ, ਕਿਤੇ ਆ ਗਿਆ ਨਾ ਇੱਥੇ ਤੇ ਫਿਰ ਉਹਨੂੰ ਦੱਸਾਂਗੇ ਵੀ ਕੀ ਬਣਦਾ ਤੇਰੇ ਨਾਲ।
ਯਾਰ, ਜਿੱਥੇ ਤੁਸੀਂ ਜਿਹੜੀ ਮਰਜ਼ੀ ਗਲੀ 'ਚ ਚੱਲ ਜਾਓ, ਆ ਇਹਨਾਂ ਵੀ ਇਹਨਾਂ ਨੂੰ ਦੱਸਿਆ ਗਿਆ ਸੀ ਕਿ ਤੁਹਾਡੇ ਸ਼ਹਿਰ ਦੀ ਜਿਹੜੀ ਵਿਵਸਥਾ ਵਾ, ਸੀਵਰੇਜ ਗਟਰ ਦੇ ਢੱਕਣ ਉਹ ਬਿਲਕੁਲ ਸਾਫ਼ ਨਹੀਂ ਹੈਗੇ, ਬੱਚੇ ਦੀ ਮੌਤ ਵੀ ਹੋ ਗਈ ਹੈ, ਪਰ ਅਜੇ।
ਕੋਈ ਅੱਜ ਲੀਡਰ, ਕੋਈ ਮੰਤਰੀ ਚੰਗੀ ਪਾਰਟੀ ਦਾ, ਇਹ ਰਵਾਇਤੀ ਪਾਰਟੀ ਦਾ ਕੋਈ ਤੁਹਾਡੇ ਵਿੱਚ ਨਹੀਂ ਜੇ ਆਇਆ। ਤੇ ਵੋਟਾਂ ਵਾਲੇ ਦਿਨ ਇਹਨਾਂ ਨੇ ਤੁਹਾਡੇ ਪੈਰ ਫੜਨੇ, ਤੁਹਾਡੇ ਇਹਨਾਂ ਨੇ ਜੁੱਤੀਆਂ ਦੀਆਂ ਚੱਪਲਾਂ ਤੱਕ ਦਾ ਘੱਟਾ ਚੱਟਣ ਤੱਕ ਜਾਣਾ।
ਅੱਜ ਅੱਜ ਆਪਾਂ ਹਾਰ ਨਹੀਂ ਮੰਨਣੀ, ਢਿੱਲੇ ਨਹੀਂ ਪੈਣਾ। ਹੁਣ ਅੱਜ ਸਾਡੇ ਕੋਲ ਮੌਕਾ ਵਾ, ਲੋਕ ਰੋਜ਼ ਹਰ ਬੰਦਾ ਆਪਣੇ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਹੁੰਦਾ, ਪਰ ਅਗਰ ਜੇ ਅੱਜ ਆਪਾਂ ਇਕੱਠੇ ਹੋਏ ਆ ਤੇ ਇਹਨੂੰ ਹੁਣ ਨੇਪਰੇ ਇੱਕ ਵਾਰ ਚਾੜ੍ਹ ਦਈਏ ਸਾਰੀਆਂ ਭੈਣਾਂ ਨੂੰ, ਵੀਰਾਂ ਨੂੰ, ਨੌਜਵਾਨ ਵੀਰਾਂ ਨੂੰ, ਕਿਉਂਕਿ ਇਹ ਕਿਸੇ ਇੱਕ ਵਾਸਤੇ ਨਹੀਂ ਗਾ, ਇਹ ਸਾਰਿਆਂ ਵਾਸਤੇ ਆ। ਔਰ ਕਿਤੇ ਨਾ ਕਿਤੇ ਪੰਜਾਬ ਦਾ ਚੌਥੇ ਪੰਜਵੇਂ ਨੰਬਰ ਦਾ ਸਭ ਤੋਂ ਖੂਬਸੂਰਤ ਲਗਜ਼ਰੀ ਹਸਪੀਟਲ ਬਣ ਰਿਹਾ ਹੈ। ਪੂਰੇ ਪੰਜਾਬ ਚੋਂ ਇੱਥੇ ਮਰੀਜ਼ਾਂ ਨੇ ਆਉਣਾ, ਮਹੀਨੇ ਤੱਕ ਲੋਕਾਂ ਨੇ ਆ ਕਰਨਾ, ਆ ਚਿੱਕੜ ਚੋਂ ਲੰਘ ਕੇ ਆਇਆ ਕਰਨਗੇ। ਇਹ ਸਾਡੇ ਸਾਰੇ ਬਟਾਲੇ ਦਾ ਹੀ ਕਿਤੇ ਨਾ ਕਿਤੇ ਇੱਜ਼ਤ ਦਾ ਸਵਾਲ ਆ।
ਇਹ ਕੀ ਮਾਹੌਲ ਆ? ਤੁਸੀਂ ਕਿਉਂ ਨਹੀਂ ਸੀਵਰੇਜ ਖੋਲਦੇ? ਜੇਈ ਸਾਹਿਬ ਨੇ ਕਿਹਾ ਕਿ ਸਾਨੂੰ ਵੱਡੀਆਂ ਮਸ਼ੀਨਾਂ ਲਿਆਉਣੀਆਂ ਪੈਣੀਆਂ। ਜਦੋਂ ਮਸ਼ੀਨਾਂ ਆਉਣਗੀਆਂ, ਅਸੀਂ ਐਸਟੀਮੇਟ ਐਸਡੀਓ ਸਾਹਿਬ ਨੂੰ ਬਣਾਤਾ। ਐਸਡੀਓ ਹਰਪ੍ਰੀਤ ਨਾਲ ਗੱਲ ਕੀਤੀ, ਉਹ ਕਹਿੰਦੇ ਮੈਂ ਐਸਡੀਓ ਈਓ ਨੂੰ ਪਹੁੰਚਾਤਾ।
ਈਓ ਕਹਿੰਦਾ ਜੀ ਫਲਾਣੇ ਬੰਦੇ ਕੋਲ ਪਾਸ ਕਰਾਉਣਾ ਪੈਣਾ, ਉਹ ਚੇਅਰਮੈਨ ਨੂੰ ਕਹਿਣਾ ਪੈਣਾ, ਫਲਾਣੇ ਚੀਮਾ ਜੀ ਨੂੰ ਕਹਿਣਾ ਪੈਣਾ। ਇਹ ਟਾਲ ਮਟੋਲ ਕਰਦੇ ਆ। ਅੱਜ ਇਸ ਗੱਲ ਨੂੰ ਡੇਢ ਮਹੀਨਾ ਹੋ ਗਿਆ, ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ। ਇਹ ਸਿਰਫ ਸਾਨੂੰ ਟਾਲ ਮਟੋਲ ਕਰ ਰਹੇ ਨੇ।
ਦੋਸਤੋ, ਦੇਖਿਆ ਤੁਸੀਂ ਉੱਥੇ ਮੌਜੂਦ ਲੋਕਾਂ ਦਾ ਗੁੱਸਾ ਕਿਸ ਤਰ੍ਹਾਂ ਭੜਕ ਰਿਹਾ ਸੀ ਅਤੇ ਉਹਨਾਂ ਦਾ ਗੁੱਸਾ ਇਸ ਲਈ ਜਾਇਜ਼ ਸੀ ਕਿਉਂਕਿ ਉਹ ਤੇ ਅਤੇ ਉਹਨਾਂ ਦੇ ਬੱਚੇ ਨਰਕ ਭਰੀ ਜ਼ਿੰਦਗੀ ਜੀ ਰਹੇ ਹਨ ਆਪਣੇ ਘਰਾਂ ਵਿੱਚ। ਦੋਸਤੋ, ਜਿਸ ਘਰ ਵਿੱਚ ਲੋਕ ਆਪਣਾ ਬਾਥਰੂਮ ਤੱਕ ਇਸਤੇਮਾਲ ਨਾ ਕਰ ਸਕਣ, ਉਸ ਘਰ ਵਿੱਚ ਰਹਿਣਾ ਕਿੰਨਾ ਮੁਸ਼ਕਲ ਹੋਵੇਗਾ। ਜੇਕਰ ਉਹਨਾਂ ਨੂੰ ਬਾਥਰੂਮ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਕਿਸੇ ਹੋਰ ਰਿਸ਼ਤੇਦਾਰ ਜਾਂ ਦੂਜੇ ਮਹੱਲੇ ਵਿੱਚ ਜਾ ਕੇ ਉਹਨਾਂ ਦਾ ਬਾਥਰੂਮ ਯੂਜ਼ ਕਰ ਰਹੇ ਹਨ। ਇਸ ਤੋਂ ਵੱਡੀ ਨਰਕ ਭਰੀ ਜ਼ਿੰਦਗੀ ਹੋਰ ਕੀ ਹੋ ਸਕਦੀ ਹੈ? ਉਹਨਾਂ ਦੇ ਘਰਾਂ 'ਚ ਪਾਣੀ ਵੜਿਆ, ਗੰਦੇ ਪਾਣੀ ਨਾਲ ਗੰਦੀ ਬਦਬੂ ਆ ਰਹੀ ਹੈ, ਰੋਟੀ ਖਾਣੋਂ ਆਤਰ ਹੋਏ ਪਏ ਹਨ। ਦੋਸਤੋ, ਰੋਟੀ ਖਾਣੋਂ ਆਤਰ ਹੋਏ ਪਏ ਹਨ। ਇਸ ਲਈ ਉਹ ਇੱਥੇ ਬਹੁਤ ਹੀ ਬੇਬਾਕੀ ਨਾਲ ਪ੍ਰਸ਼ਾਸਨ ਅਤੇ ਸੰਬੰਧਿਤ ਅਧਿਕਾਰੀਆਂ ਦੇ ਖਿਲਾਫ ਬੋਲ ਰਹੇ ਸਨ। ਦੋਸਤੋ, ਇਹ ਧਰਨਾ, ਇਹ ਰੋਸ ਇਸ ਕਰਕੇ ਕਾਮਯਾਬ ਸੀ ਕਿਉਂਕਿ ਇਹ ਕੋਈ ਪੋਲੀਟੀਕਲ ਜਾਂ ਪੋਲੀਟੀਕਲ ਰੋਟੀਆਂ ਸੇਕਣ ਲਈ ਨਹੀਂ ਸੀ, ਬਲਕਿ ਲੋਕਾਂ ਦੇ ਅੰਦਰੂਨੀ ਦਿਲੀ ਜਜ਼ਬਾਤ ਸਨ ਜਿਹੜੇ ਉਹ ਪ੍ਰਸ਼ਾਸਨ ਅੱਗੇ ਪ੍ਰਗਟ ਕਰ ਰਹੇ ਸਨ। ਦੋਸਤੋ, ਅੱਜ ਲੋਕਾਂ ਦਾ ਜੋਸ਼ ਵੇਖਣ ਵਾਲਾ ਸੀ ਕਿਉਂਕਿ ਉਹਨਾਂ ਨੇ ਅਠਤਾਲੀ ਘੰਟੇ ਦਾ ਟਾਈਮ ਜਿਹੜਾ ਦਿੱਤਾ ਸੀ ਉਹ ਅੱਜ ਖਤਮ ਹੋ ਗਿਆ ਸੀ। ਜਿਹੜਾ ਟਾਈਮ ਉਹਨਾਂ ਨੇ ਦ- ਇਕੱਠੇ ਹੋਣ ਲਈ ਦਿੱਤਾ ਸੀ, ਉਸ ਤੋਂ ਦੋ ਘੰਟੇ ਪਹਿਲਾਂ ਕਰੀਬ ਦਸ ਵਜੇ ਲੋਕ ਉੱਥੇ ਇਕੱਤਰ ਹੋਣਾ ਸ਼ੁਰੂ ਹੋ ਗਏ ਸਨ ਅਤੇ ਉਹਨਾਂ ਨੂੰ ਬੜੀ ਮੁਸ਼ਕਲ ਰੋਕਿਆ ਜਾ ਰਿਹਾ ਸੀ। ਜਦੋਂ ਉੱਥੇ ਨਵਤੇਜ ਸਿੰਘ ਗੁੱਗੂ ਸੰਧੂ ਅਤੇ ਅ, ਤਰੇਨ ਬਾਕੀ ਸਾਰੇ ਸਾਥੀਆਂ ਨਾਲ ਪਹੁੰਚੇ ਤਾਂ ਉਹਨਾਂ ਨੇ ਤੁਰੰਤ ਜਲੰਧਰ ਰੋਡ ਅਤੇ ਕਾਦੀਆਂ ਰੋਡ ਪੂਰੀ ਤਰ੍ਹਾਂ ਜਾਮ ਕਰ ਦਿੱਤਾ। ਜਾਮ ਕਰਨ ਤੋਂ ਬਾਅਦ ਉਹਨਾਂ ਉੱਥੇ ਐਲਾਨ ਕੀਤਾ ਕਿ ਅਸੀਂ ਠੀਕ ਇੱਕ ਜਾਂ ਦੋ ਘੰਟੇ ਇੱਥੇ ਵੇਟ ਕਰਾਂਗੇ, ਜੇਕਰ ਪ੍ਰਸ਼ਾਸਨ ਅਧਿਕਾਰੀ ਨਾ ਪਹੁੰਚੇ ਤਾਂ ਪਹਿਲਾਂ ਸਭ ਤੋਂ ਗੇਟ ਤੋੜਿਆ ਜਾਵੇਗਾ ਅਤੇ ਉਸ ਤੋਂ ਬਾਅਦ ਇੱਥੇ ਧਰਨਾ ਨਹੀਂ ਲਾਇਆ ਜਾਵੇਗਾ, ਬਲਕਿ ਇੱਥੋਂ ਕੂੜੇ ਅਤੇ ਗਾਰੇ ਦੇ ਭਰ ਭਰ ਕੇ ਲਿਫਾਫੇ ਸੰਬੰਧਿਤ ਅਧਿਕਾਰੀਆਂ ਦੇ ਦਫ਼ਤਰਾਂ ਦੇ ਅੱਗੇ ਨਹੀਂ ਬਲਕਿ ਦਫ਼ਤਰਾਂ ਦੇ ਅੰਦਰ ਸੁੱਟੇ ਜਾਣਗੇ। ਦੋਸਤੋ, ਅੰਦਰ ਸੁੱਟੇ ਜਾਣਗੇ, ਕਿਉਂਕਿ ਉਹਨਾਂ ਦਾ ਗੁੱਸਾ ਹੀ ਇੰਨਾ ਵਾਜਬ ਸੀ ਕਿ ਉਹ ਇਹ ਸੱਚ ਬੋਲਣ ਤੋਂ ਇੱਕ ਪਲ ਵੀ ਕਤਰਾ ਨਹੀਂ ਰਹੇ ਸਨ। ਦੋਸਤੋ, ਜਿਉਂ ਹੀ ਉੱਥੇ ਭੜਕੇ ਲੋਕਾਂ ਦੀ ਭਿਣਕ ਪ੍ਰਸ਼ਾਸਨ ਨੂੰ ਪਈ ਤਾਂ ਉਹਨਾਂ ਤੁਰੰਤ ਉੱਥੇ ਮੌਜੂਦ ਡੀਐਸਪੀ ਸਿਟੀ ਸਰਦਾਰ ਪ੍ਰਹਿਲਾਦ ਸਿੰਘ ਰਾਹੀਂ ਮੈਸੇਜ ਦਿੱਤਾ ਕਿ ਪ੍ਰਸ਼ਾਸਨਿਕ ਅਧਿਕਾਰੀ ਚੰਦ ਮਿੰਟਾਂ ਵਿੱਚ ਪਹੁੰਚ ਰਹੇ ਹਨ ਅਤੇ ਕੁਝ ਮਿੰਟਾਂ ਬਾਅਦ ਹੀ ਦੋਸਤੋ ਉੱਥੇ ਐਸਡੀਐਮ ਬਟਾਲਾ ਸ਼੍ਰੀ ਰੋਹਿਤ ਗੁਪਤਾ, ਈਓ ਸਰਦਾਰ ਭੁਪਿੰਦਰ ਸਿੰਘ ਅਤੇ ਸੀਵਰੇਜ ਬੋਰਡ ਦੇ ਅਧਿਕਾਰੀ ਉੱਥੇ ਪੁੱਜ ਗਏ। ਦੋਸਤੋ, ਇੱਥੇ ਜਿਉਂ ਹੀ ਐਸਡੀਐਮ ਅਤੇ ਉਹਨਾਂ ਦੇ ਸਾਥੀ ਅਧਿਕਾਰੀ ਪੁੱਜੇ ਤਾਂ ਸਭ ਤੋਂ ਪਹਿਲਾਂ Vishav T V ਵੱਲੋਂ ਅਸੀਂ ਇਹ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਉੱਥੇ ਲਿਜਾਣ ਦੀ ਬਜਾਏ ਪਹਿਲਾਂ ਉਹ ਮੌਕਾ ਦਿਖਾਇਆ ਜਾਏ, ਕਿਉਂਕਿ ਸਾਡਾ ਵੀ ਪੱਤਰਕਾਰਤਾ ਦੇ ਨਾਲ ਨਾਲ ਇੱਕ ਨੈਤਿਕ, ਇੱਕ ਸਮਾਜਿਕ ਫਰਜ਼ ਬਣਦਾ ਸੀ ਕਿ ਉਹਨਾਂ ਨੂੰ ਉਹ ਜਗ੍ਹਾ ਵਿਖਾਈ ਜਾਏ ਜਿੱਥੇ ਲੋਕ ਨਰਕ ਭਰੀ ਜ਼ਿੰਦਗੀ ਜੀ ਰਹੇ ਹਨ। ਆਓ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਕਿ ਐਸਡੀਐਮ ਸਾਹਿਬ ਨੇ ਉੱਥੇ ਜਗ੍ਹਾ ਕਿੱਦਾਂ ਵੇਖੀ। ਅਗਲੀ ਗੱਲ ਕਰਨ ਤੋਂ ਪਹਿਲਾਂ ਆ ਆ ਵੇਖੋ ਘਰਾਂ 'ਚ ਸੀਵਰੇਜ ਬੰਦ ਹੈ ਬਿਲਕੁਲ, ਸੀਵਰੇਜ ਬਿਲਕੁਲ ਬੰਦ ਹੈ ਤੇ ਫਲਸ਼ਾਂ ਫਲਸ਼ਾਂ ਦਾ ਓਵਰਫਲੋ ਹੋ ਕੇ ਨਾ ਇੱਧਰ ਵੇਖੋ, ਆ ਕਿਹੜੀ ਗਲੀ ਪਰਲੀ ਇੱਧਰ ਪਰਲੀ ਗਲੀ ਆ ਬੰਦ ਸਾਰਾ। ਘਰਾਂ 'ਚ ਕੋਈ ਟਾਇਲਟ ਨਹੀਂ ਚੱਲ ਰਹੀ ਕਿਉਂਕਿ ਬੈਕ ਮਾਰ ਜਾਂਦਾ ਨਾ ਸਰ, ਬੈਕ ਬੈਕ ਮਾਰ ਜਾਂਦਾ। ਅੱਗੇ ਆਇਓ, ਆ ਆ ਵੇਖੋ, ਉਹ ਵੇਖੋ ਅੱਗੇ ਤੱਕ। ਨਹੀਂ, ਅੱਗੇ ਆ ਜਾਓ ਤੁਸੀਂ, ਆਹ ਵੇਖ ਲਓ, ਆਹ ਸਾਰਾ ਅੱਗੇ ਤੱਕ ਸਰ ਇਦਾਂ ਹੀ ਹੈ ਇੱਥੋਂ ਤੱਕ। ਅੱਗੇ ਤੁਸੀਂ ਅੱਗੇ ਸ਼ਨੀ ਮੰਦਰ ਵੀ ਤੁਸੀਂ ਵੇਖੋ, ਮੰਦਰ ਦੇ ਅੱਗੇ ਵੇਖੋ ਕੀ ਆ। ਇਹ ਮਿੱਟੀਆਂ ਸਾਰੀਆਂ ਇੱਥੋਂ ਲੰਘ ਕੇ ਜਾਂਦੀਆਂ। ਆ ਵੇਖਿਆ ਇਦਾਂ ਸਰ, ਆਹ ਹਾਲ ਜੇ ਇੱਥੇ। ਖਿਆਲ ਮੇਨ ਤੇ ਦਸ ਲੱਖ ਰੁਪਇਆ ਲੱਗਾ। ਸੇਮ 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 ਸਰ, ਅੱਗੇ ਤੱਕ ਆਹ ਸਾਰਾ, ਆਹ ਵੇਖੋ ਵੀ ਇਦਾਂ ਹੀ ਹੈ ਸਾਰਾ ਕਿਤੇ। ਦੋਸਤੋ, ਇਹ ਦੇਖਿਆ ਤੁਸੀਂ ਕਿ ਐਸਡੀਐਮ ਸਾਹਿਬ ਮੌਕੇ ਤੇ ਪਹੁੰਚੇ। ਇਤਫਾਕਨ ਦੋਸਤੋ, ਕਹਿੰਦੇ ਨੇ ਕਿ ਚੰਗੇ ਕੰਮਾਂ 'ਚ ਰੱਬ ਵੀ ਮਦਦ ਕਰਦਾ ਵਾ। ਉੱਥੇ ਉਸ ਜਗ੍ਹਾ ਤੇ ਛੋਟੀ ਜੀ ਘਟਨਾ ਇਹ ਹੋਈ ਕਿ ਐਸਡੀਐਮ ਸਾਹਿਬ ਜਦੋਂ ਜਾ ਰਹੇ ਸੀ ਤੇ ਉਹਨਾਂ ਦਾ ਪੈਰ ਤਿਲਕ ਗਿਆ ਤੇ ਉਹ ਡਿੱਗਣ ਲੱਗੇ, ਤੇ ਮੈਂ ਉਹਨਾਂ ਨੂੰ ਮੌਕੇ ਤੇ ਕਿਹਾ ਕਿ ਐਸਡੀਐਮ ਸਾਹਿਬ, ਐਸੇ ਤਰ੍ਹਾਂ ਹੀ ਇਹ ਗਾਰੇ 'ਚ, ਇਹ ਚਿੱਕੜ 'ਚ, ਇਹ ਗੰਦ 'ਚ ਲੋਕੀ ਰੋਜ਼ ਤਿਲਕ ਕੇ ਡਿੱਗਦੇ ਨੇ, ਜਿੱਦਾਂ ਅੱਜ ਤੁਸੀਂ ਡਿੱਗਣ ਲੱਗੇ ਸੀ। ਕਿਰਪਾ ਕਰਕੇ ਇਹਨਾਂ ਦਾ ਕੁਛ ਸੋਚੋ, ਇਹ ਲੋਕ ਬਹੁਤ ਤੰਗ ਨੇ, ਇਹ ਲੋਕ ਕਿੱਥੇ ਜਾਣ, ਜੰਗਲਾਂ 'ਚ ਚੱਲ ਜਾਣ, ਪਾਕਿਸਤਾਨ ਚੱਲ ਜਾਣ, ਕਿੱਥੇ ਚੱਲ ਜਾਣ ਜਿਹੜੇ ਇੱਥੇ ਨਰਕ 'ਚ ਰਹਿ ਰਹੇ ਨੇ। ਉਹਨਾਂ ਉਸ ਤੋਂ ਬਾਅਦ ਐਸਡੀਐਮ ਸਾਹਿਬ ਨੇ ਇਹ ਗੱਲ ਮੰਨੀ, ਉਹਨਾਂ ਨੇ ਘਰਾਂ 'ਚ ਵੜ ਕੇ ਵੇਖਿਆ ਅਤੇ ਇਹ ਗੱਲ ਮੰਨੀ ਕਿ ਵਾਕਿਆ ਇਹ ਲੋਕ ਬਹੁਤ ਤੰਗ ਨੇ, ਤੇ ਉਹਨਾਂ ਕਿਹਾ ਕਿ ਸਾਨੂੰ ਇਹ ਜਿੰਨੀ ਛੇਤੀ ਹੋ ਸਕੇ ਇਹਦਾ ਨਿਬੇੜਾ, ਇਹਦਾ ਨਿਪਟਾਰਾ ਸੀਵਰੇਜ ਦਾ ਕਰਨਾ ਪਏਗਾ। ਇਸ ਤੋਂ ਬਾਅਦ ਦੋਸਤੋ, ਐਸਡੀਐਮ ਸਾਹਿਬ ਗੁੱਸਾਏ ਲੋਕਾਂ ਕੋ, ਰੋਸ ਕਰ ਰਹੇ ਲੋਕਾਂ ਕੋ ਪਹੁੰਚੇ ਅਤੇ ਲੋਕਾਂ ਨੇ ਪਹਿਲਾਂ ਐਸਡੀਐਮ ਸਾਹਿਬ ਨੂੰ ਕੀ ਕਿਹਾ, ਆਓ ਦੇਖਦੇ ਹਾਂ।
ਇਸ਼ੂ ਨੇ, ਇੱਕ ਇਸ਼ੂ ਹੈਗਾ ਸੜਕ ਦਾ ਜਿਹੜਾ ਇਹਨਾਂ ਨੇ ਹੁਣੇ ਕਿਹਾ, ਦੂਸਰਾ ਇਸ਼ੂ ਹੈਗਾ ਸੀਵਰੇਜ ਦਾ। ਠੀਕ ਹੈ, ਜਿਹੜੀ ਸੜਕ ਦਾ ਇਸ਼ੂ ਹੈਗਾ, ਸੜਕ ਜਿਹੜੀ ਹੈਗੀ ਹੈ, ਸੜਕ ਜਿਹੜੀ ਹੈਗੀ ਆ, ਸੜਕ ਦੀ ਅਸੀਂ ਅਪਰੂਵਲ ਇਹਦਾ ਕਰਾਤਾ ਔਰ ਇਹ ਸੜਕ ਬਣ ਜਾਏਗੀ। ਅਸੀਂ ਅਪਰੂਵਲ ਇਹਦਾ ਭੇਜਤਾ ਵਾ, ਨੰਬਰ ਵਨ। ਸੈਕਿੰਡ ਜਿਹੜਾ ਇਸ਼ੂ ਹੈਗਾ ਸੀਵਰੇਜ ਦਾ, ਜਿਹੜਾ ਸੀਵਰੇਜ ਦਾ ਇਸ਼ੂ ਹੈਗਾ, ਅਸੀਂ ਉਸੇ ਦਾ ਸਾਰਾ ਪ੍ਰੋਸੈਸ ਜਿਹੜਾ ਹੈਗਾ ਚੱਲਦਾ ਪਿਆ। ਤੇ ਮੈਂ ਇਹਨਾਂ ਨੂੰ ਦੱਸ ਰਿਹਾ ਸੀਗਾ ਕੱਲ ਸ਼ਾਮ ਤੋਂ ਮੈਂ ਇਸ ਗੱਲ ਦੇ ਵਿੱਚ ਆਪ ਮਗਰ ਪੈ ਗਿਆ, ਕਿਉਂਕਿ ਅਸੀਂ ਇਲੈਕਸ਼ਨ ਤੋਂ ਮੈਂ ਕੱਲ੍ਹ ਹੀ ਵਿਹਲਾ ਹੋਇਆ। ਕੱਲ ਪ੍ਰਧਾਨ ਮੰਤਰੀ ਸਾਹਿਬ ਦੀ ਵਿਜ਼ਿਟ ਵੀ ਸੀਗੀ, ਅਸੀਂ ਵਿਹਲੇ ਹੋ ਕੇ ਇਸ ਕੰਮ 'ਤੇ ਲੱਗੇ ਹਾਂ। ਅਸੀਂ ਇਹਦੇ ਵਿੱਚ ਆਪ ਇੰਟਰਵੀਨ ਕਰਕੇ ਜਿੱਥੇ ਮੇਰੀ ਲੋੜ ਆ ਮੈਂ ਉਹਦੇ ਵਿੱਚ ਦਖਲਅੰਦਾਜ਼ੀ ਕਰਾਂਗਾ, ਜਿੱਥੇ ਡੀਸੀ ਸਾਹਿਬ ਦੀ ਲੋੜ ਹੋਏਗੀ ਡੀਸੀ ਸਾਹਿਬ ਕਰਨਗੇ। ਅਸੀਂ ਇਹ ਤੁਹਾਡਾ ਹੱਲ ਕਰਾ ਦਿਆਂਗੇ। ਅਸੀਂ ਸਿਰਫ ਸੀਵਰੇਜ ਦੀ ਗੱਲ ਇਹੀ ਕਰ ਰਹੇ ਹਾਂ ਕਿ ਅਸੀਂ ਉਹਦਾ ਟਾਈਮ ਲਾਈਨ ਕਿਹੜੀ ਫਿਕਸ ਕਰਨੀ ਹੈ, ਕਿਉਂਕਿ ਇਹ ਗੱਲ ਅੱਗੇ ਆਈ ਸੀਗੀ ਵੀ ਕਿੰਨੇ ਸਮੇਂ ਦੇ ਵਿੱਚ, ਤਾਂ ਉਹ ਜਿਹੜਾ ਸਮੇਂ ਹੈਗਾ ਉਹੀ ਅਸੀਂ ਹੁਣ ਇੱਥੇ ਖੜੇ ਡਿਸਕਸ ਕਰ ਰਹੇ ਸੀਗੇ ਜਦੋਂ ਤੁਸੀਂ ਗੱਲ ਤੁਸੀਂ ਗੱਲ ਕਰ ਰਹੇ ਹੋ। ਸੋ ਉਹ ਮੈਂ ਤੁਹਾਨੂੰ ਦੱਸ ਦਿੰਦਾ ਦੋ ਮਿੰਟ।
ਤੁਸੀਂ ਦੇਖਿਆ ਕਿ ਐਸਡੀਐਮ ਸਾਹਿਬ ਨੂੰ ਲੋਕਾਂ ਨੇ ਆਪਣੇ ਦਿਲ ਦੇ ਵਲਵਲੇ, ਆਪਣੇ ਅੰਦਰ ਪ੍ਰਸ਼ਾਸਨ ਵਿਰੁੱਧ ਹੋਇਆ ਜ਼ਹਿਰ ਇਕੱਠਾ ਕਿਸ ਤਰ੍ਹਾਂ ਕੱਢਿਆ। ਜ਼ਹਿਰ ਦੋਸਤੋ, ਜ਼ਹਿਰ ਕੱਢਿਆ ਪ੍ਰਸ਼ਾਸਨ ਦੇ ਵਿਰੁੱਧ, ਕਿਉਂਕਿ ਪ੍ਰਸ਼ਾਸਨ ਦੀ ਇਹ ਮੂੰਹ ਬੋਲਦੀ ਤਸਵੀਰ ਸੀ ਪ੍ਰਸ਼ਾਸਨ ਦੀ ਅਣਗਹਿਲੀ ਦੀ। ਇੱਥੇ ਇੱਕ ਤੁਹਾਨੂੰ ਖਾਸ ਗੱਲ ਦੱਸਦੀ ਹੈ ਦੋਸਤੋ ਕਿ ਜਿਨ੍ਹਾਂ ਦੇ ਪਿਤਾ ਜੀ ਦੇ ਨਾਂ ਤੇ, ਮਰਹੂਮ ਵਿਸ਼ਵਾਮਿੱਤਰ ਸੇਖੜੀ ਜੀ ਦੇ ਨਾਂ ਤੇ ਇਹ ਗੇਟ ਰੱਖਿਆ ਸੀ, ਉਹ ਆਏ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਲੋਕਾਂ ਦਾ ਗੁੱਸਾ ਬਹੁਤ ਜ਼ਿਆਦਾ ਭੜਕਿਆ। ਇਸ ਦੇ ਨਾਲ ਹੀ ਨਗਰ ਕੌਂਸਲ ਦੇ ਪ੍ਰਧਾਨ ਜਿਹੜੇ ਕਿ ਪਰਚੇ ਕਰਨ ਦੀਆਂ ਧਮਕੀਆਂ ਇਨਡਾਇਰੈਕਟ ਵੇ ਨਾਲ ਦੇ ਰਹੇ ਸੀ, ਉਹ ਵੀ ਕਿਤੇ ਲਾਗੇ ਚਾਗੇ ਨਹੀਂ ਦਿਖੇ ਦੋਸਤੋ, ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਕਿ ਲੋਕ ਉੱਥੇ ਬੁਰੀ ਤਰ੍ਹਾਂ ਭੜਕ ਚੁੱਕੇ ਹਨ ਅਤੇ ਜੇ ਅਸੀਂ ਉੱਥੇ ਗਏ ਤਾਂ ਕੋਈ ਅਬੀ ਨਬੀ ਹੋ ਸਕਦੀ ਹੈ। ਇਸ ਲਈ ਉੱਠੋ ਦੋਸਤੋ, ਗੁਰਬਾਣੀ ਵੀ ਕਹਿੰਦੀ ਹੈ ਕਿ ਕੋਈ ਕਿਸੇ ਕੋ ਰਾਜ ਨਾ ਦੇ ਹੈ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਪਰ ਲੈ ਹੈ, ਨਿਜ ਬਲ ਪਰ ਲੈ ਹੈ। ਦੋਸਤੋ ਉੱਠੋ, ਜਾਗੋ ਅਤੇ ਆਪਣੇ ਸੁੱਤੇ ਅਧਿਕਾਰੀਆਂ ਨੂੰ ਵੀ ਜਗਾਓ, ਤਾਂ ਜੋ ਅਸੀਂ ਬੁਨਿਆਦੀ ਸਹੂਲਤਾਂ, ਘੱਟੋ ਘੱਟ ਬੁਨਿਆਦੀ ਸਹੂਲਤਾਂ ਤਾਂ ਲੈ ਸਕੀਏ। ਅਸੀਂ ਬਾਹਰ ਦੀਆਂ ਰੀਸਾਂ ਕਰਦੇ ਹਾਂ, ਅਸੀਂ ਵਿਦੇਸ਼ਾਂ ਦੀਆਂ ਰੀਸਾਂ ਕਰਦੇ ਹਾਂ, ਉਹਨਾਂ ਤੋਂ ਅਸੀਂ ਸੌ ਸਾਲ ਨਹੀਂ ਦੋ ਸੌ ਸਾਲ ਪਿੱਛੇ ਹਾਂ। ਦੋਸਤੋ ਇੱਥੇ ਹੀ ਬਸ, ਵਿਸ਼ਵ ਮਿੱਤਰ ਸੇਖੜੀ ਮਾਰਗ ਤੇ ਜੋ ਕੁਝ ਹੋਇਆ ਉਹ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਗਿਆ ਹੈ। ਅੱਗੋਂ ਤੋਂ ਵੀ ਅਸੀਂ ਅਸੀਂ ਇਹ ਪ੍ਰਣ ਕਰਦੇ ਹਾਂ, ਵਾਅਦਾ ਕਰਦੇ ਹਾਂ ਕਿ Vishav T V ਜਿੱਥੇ ਵੀ ਆਵਾਮ ਦੀ ਕਿਤੇ ਗੱਲ ਉੱਠੇਗੀ, ਆਵਾਮ ਦੇ ਹੱਕਾਂ ਦੀ ਲੜਾਈ ਹੋਵੇਗੀ, ਬਿਨਾਂ ਕਿਸੇ ਤੋਂ ਡਰਿਆਂ, ਬਿਨਾਂ ਝਿਜਕਿਆਂ ਸਭ ਤੋਂ ਅੱਗੇ ਖਲੋਵੇਗਾ ਅਤੇ ਇਸੇ ਤਰ੍ਹਾਂ ਹੀ ਆਵਾਮ ਦੀ ਸੇਵਾ ਕਰਦਾ ਰਹੇਗਾ। ਦੋਸਤੋ ਸਾਡੇ ਕੋਲ ਸਾਧਨਾਂ ਦੀ ਕਮੀ ਜ਼ਰੂਰ ਹੈ, ਇਸ ਲਈ ਸਾਡੇ ਵੀਡੀਓ 'ਚ ਕੁਝ ਤਰੁੱਟੀਆਂ ਰਹਿ ਜਾਂਦੀਆਂ ਹਨ, ਲੇਕਿਨ ਸਾਡੇ ਜਜ਼ਬਿਆਂ 'ਚ ਕੋਈ ਕਮੀ ਨਹੀਂ, ਕਿਉਂਕਿ ਅਸੀਂ ਆਵਾਮ ਦੀ ਆਵਾਜ਼ ਉਠਾਉਣ ਲਈ ਹੀ ਇਸ ਟੀਵੀ ਦਾ ਆਗਾਜ਼ ਸ਼ੁਰੂਆਤ ਕੀਤੀ ਹੈ ਤੇ ਵਾਅਦਾ ਕਰਦੇ ਹਾਂ ਕਿ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਰ ਵਕਤ ਖਲੋਵਾਂਗੇ। ਧੰਨਵਾਦ ਦੋਸਤੋ, ਮਿਲਦੇ ਹਾਂ ਅਗਲੇ ਵੀਡੀਓ ਵਿੱਚ।